ਰੋਜ਼ੀ ਰੋਟੀ ਕਮਾਉਣ ਦੇ ਲਈ ਵਿਦੇਸ਼ ਗਿਆ ਸੀਗਾ ਇਹ ਪੰਜਾਬੀ ਨੌਜਵਾਨ ਤੇ ਦੇਖੋ ਹੁਣ ਉੱਥੇ ਉਸ ਦੀ ਮੌਤ ਹੋ ਗਈ ਹੈ। ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਤੇ ਇੱਕ ਛੋਟੇ ਜਿਹੇ ਮਾਸੂਮ ਬੱਚੇ ਦੇ ਸਿਰ ਦੇ ਉੱਤੋਂ ਪਿਓ ਦਾ ਸਾਇਆ ਉੱਠ ਗਿਆ। ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਪੰਜਾਬੀ ਜੋ ਨੌਜਵਾਨ ਸੀਗਾ ਜੋ ਕਿ ਵਿਦੇਸ਼ ਗਿਆ ਸੀ ਘਰ ਦੀ ਆਰਥਿਕ ਸਥਿਤੀ ਨੂੰ ਠੀਕ ਕਰਨ ਦੇ ਲਈ, ਪਰ ਉੱਥੇ ਇੱਕ ਭਾਣਾ ਵਾਪਰ ਗਿਆ ਤੇ ਇਸ ਦੇ ਵਿੱਚ ਉਸ ਨੂੰ ਬਹੁਤ ਸਾਰੀਆਂ ਮੁਸੀਬਤਾਂ ਦਾ ਸਾਹਮਣਾ ਵੀ ਕਰਨਾ ਪਿਆ। ਤਾਂ ਉਸ ਦੀ ਮੌਤ ਦੀ ਮੰਦਭਾਗੀ ਖਬਰ ਹੁਣ ਪਰਿਵਾਰ ਤੱਕ ਪਹੁੰਚ ਚੁੱਕੀ ਹੈ ਤੇ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ। ਦੱਸ ਦਈਏ ਕਿ ਹੁਣ ਤਹਿਸੀਲ ਬਾਬਾ ਬਕਾਲਾ ਸਾਹਿਬ ਦੇ ਪਿੰਡ ਸਠਿਆਲਾ ਦੇ ਜੰਮਪਲ ਇਕਬਾਲ ਸਿੰਘ ਜੋ ਕਿ ਰੋਜ਼ੀ ਰੋਟੀ ਖਾਤਰ ਦੁਬਈ ਗਿਆ ਸੀ। ਇਕਬਾਲ ਸਿੰਘ ਦੁਬਈ ਦੇ ਸ਼ਹਿਰ ਸ਼ਾਰਜਾ ਵਿੱਚ ਕੰਮ ਕਰਦਾ ਸੀ, ਜਿੱਥੇ ਅਚਾਨਕ ਉਸ ਦੀ ਸਿਹਤ ਵਿਗੜ ਜਾਣ ਕਰਕੇ ਉਸ ਦੀ ਮੌਤ ਹੋਈ ਹੈ, ਜਿਸ ਦੀ ਮ੍ਰਿਤਕ ਦੇਹ ਨੂੰ ਏਅਰਲਾਈਨਸ ਰਾਹੀਂ ਅੰਮ੍ਰਿਤਸਰ ਏਅਰਪੋਰਟ ਤੇ ਲਿਆਂਦਾ ਗਿਆ। ਇਸ ਦੌਰਾਨ ਪਰਿਵਾਰ ਨੇ ਮ੍ਰਿਤਕ ਦੇਹ ਨੂੰ ਜੱਦੀ ਪਿੰਡ ਸਠਿਆਣਾ ਵਿਖੇ ਲਿਆ ਕੇ ਨਮ ਅੱਖਾਂ ਨਾਲ ਅੰਤਿਮ ਸੰਸਕਾਰ ਕੀਤਾ। ਇਸ ਸੰਬੰਧੀ ਮ੍ਰਿਤਕ ਇਕਬਾਲ ਸਿੰਘ ਦੇ ਰਿਸ਼ਤੇਦਾਰ ਦੇ ਵੱਲੋਂ ਦੱਸਿਆ ਗਿਆ ਕਿ ਮ੍ਰਿਤਕ ਵਿਆਹਿਆ ਹੋਇਆ ਸੀ, ਇੱਕ ਚਾਰ ਸਾਲ ਦਾ ਬੇਟਾ ਸੀ। ਮ੍ਰਿਤਕ ਇਕਬਾਲ ਸਿੰਘ ਦਾ ਛੋਟੀ ਉਮਰ ਹੀ ਉਸਦੇ ਪਿਤਾ ਦਾ ਦੇਹਾਂਤ ਹੋ ਗਿਆ ਸੀ ਤੇ ਉਸਦੇ ਨਾਨਕੇ ਪਰਿਵਾਰ ਹੀ ਉਸਦਾ ਪਾਲਣ ਪੋਸ਼ਣ ਹੋਇਆ ਸੀ। ਤੇ ਦੱਸ ਦਈਏ ਕਿ ਹੁਣ ਇਸਦਾ ਇੱਕ ਚਾਰ ਸਾਲ ਦਾ ਮਾਸੂਮ ਬੱਚਾ ਸੀਗਾ ਔਰ ਆਪਣੇ ਬੱਚੇ ਦੇ ਭਵਿੱਖ ਨੂੰ, ਘਰ ਦੀ ਆਰਥਿਕ ਸਥਿਤੀ ਨੂੰ ਠੀਕ ਕਰਨ ਦੇ ਲਈ ਇਹ ਜੋ ਦੁਬਈ ਗਿਆ ਸੀ, ਪਰ ਉੱਥੇ ਸਿਹਤ ਖਰਾਬ ਹੋਣ ਕਰਕੇ ਇਸ ਦੀ ਮੌਤ ਹੋ ਗਈ, ਇਸ ਦੇ ਦਮ ਤੋੜ ਦਿੱਤਾ, ਜਿਸ ਤੋਂ ਬਾਅਦ ਪਰਿਵਾਰ ਨੇ ਨਮ ਅੱਖਾਂ ਦੇ ਨਾਲ ਆਪਣੇ ਪੁੱਤ ਦਾ ਸੰਸਕਾਰ ਕੀਤਾ। ਮੰਦਭਾਗੀ ਖਬਰ, ਏਅਰਲਾਈਨਸ ਦੇ ਜ਼ਰੀਏ ਇਸ ਨੂੰ ਅੰਮ੍ਰਿਤਸਰ ਏਅਰਪੋਰਟ ਤੇ ਲਿਆਂਦਾ ਗਿਆ। ਪਰਿਵਾਰ ਨੇ ਆਪਣੇ ਜੱਦੀ ਪਿੰਡ ਇਸ ਦਾ ਅੰਤਿਮ ਸੰਸਕਾਰ ਕੀਤਾ। ਬਹੁਤ ਸਾਰੀਆਂ ਅਜਿਹੀਆਂ ਮੰਦਭਾਗੀਆਂ ਘਟਨਾਵਾਂ, ਅਜਿਹੀਆਂ ਮੰਦਭਾਗੀਆਂ ਖਬਰਾਂ ਵਿਦੇਸ਼ਾਂ ਦੀਆਂ ਧਰਤੀਆਂ ਤੋਂ ਆਉਂਦੀਆਂ ਰਹਿੰਦੀਆਂ ਨੇ, ਚਾਹੇ ਉਹ ਕੈਨੇਡਾ, ਅਮਰੀਕਾ ਜਾਂ ਕੋਈ ਵੀ ਦੇਸ਼ ਹੋਵੇ, ਉਸ ਤੋਂ ਅਜਿਹੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ। ਪੰਜਾਬੀਆਂ ਦੇ ਨਾਲ ਇਹ ਕਈ ਭਾਣੇ ਵਾਪਰ ਜਾਂਦੇ ਨੇ। ਤੇ ਦੱਸ ਦਈਏ ਕਿ ਇੱਕ ਹੋਰ ਅਜਿਹਾ ਵਿਅਕਤੀ ਜੋ ਕਿ ਆਪਣੇ ਪਰਿਵਾਰ ਨੂੰ ਪਾਲਣ ਪੋਸ਼ਣ ਦੇ ਲਈ ਦੁਬਈ ਗਿਆ ਸੀ, ਪਰ ਉੱਥੇ ਜਾ ਕੇ ਉਸ ਦੇ ਨਾਲ ਇੱਕ ਵੱਡੀ ਘਟਨਾ ਵਾਪਰੀ, ਯਾਨੀ ਕਿ ਸਿਹਤ ਖਰਾਬ ਹੋਣ ਕਰਕੇ ਉਸਨੇ ਦਮ ਤੋੜ ਦਿੱਤਾ, ਉਸ ਦੀ ਮੌਤ ਹੋਈ ਹੈ। ਤੇ ਪਰਿਵਾਰ ਜਿਹੜਾ ਵਾ ਬੇਹੱਦ ਦੁੱਖ ਦੇ ਵਿੱਚ ਹੈ, ਕਿਉਂਕਿ ਘਰ ਦੇ ਵਿੱਚ ਕਮਾਉਣ ਵਾਲਾ ਉਹ ਸੀਗਾ, ਨੌਜਵਾਨ ਹੀ ਸੀਗਾ, ਉਹ ਪੁੱਤ ਹੀ ਸੀ ਮਾਂ ਦਾ ਔਰ ਉਸਦੇ ਜਿਹੜੇ ਮਾਤਾ ਪਿਤਾ ਸੀਗੇ, ਹਾਲਾਂਕਿ ਉਸਦੇ ਉਹਨਾਂ ਦੀ ਪਹਿਲਾਂ ਮੌਤ ਹੋ ਚੁੱਕੀ ਸੀ, ਨਾਨਕੇ ਪਰਿਵਾਰ ਵਾਲਿਆਂ ਨੇ ਹੀ ਇਸ ਨੂੰ ਜੋ ਹੈ ਇਸਦਾ ਪਾਲਣ ਪੋਸ਼ਣ ਕੀਤਾ ਸੀਗਾ ਤੇ ਮਾਪਿਆਂ ਦਾ ਪੁੱਤ ਜਿਹੜਾ ਸੀਗਾ ਉਹ ਵੀ ਹੁਣ ਜਹਾਨੋਂ ਤੁਰ ਗਿਆ। ਹਾਲਾਂਕਿ ਪਹਿਲਾਂ ਮਾਪੇ ਚਲ ਗਏ ਔਰ ਇਸਦਾ ਚਾਰ ਸਾਲ ਦਾ ਮਾਸੂਮ ਬੇਟਾ ਹੈ ਤੇ ਪਿੱਛੇ ਪਤਨੀ, ਦੋਹੇ ਇਕੱਲੇ ਰਹਿ ਗਏ ਤਾਂ ਇਸ ਦੀ ਵੀ ਮੌਤ ਹੋ ਗਈ ਹੈ। ਹਾਲਾਂਕਿ ਪਰਿਵਾਰ ਹੁਣ ਕਿਵੇਂ ਆਪਣੇ ਆਪ ਨੂੰ ਸਾਂਭੇਗਾ, ਕਿ ਕੁਝ ਘਰ ਦੇ ਕਿਵੇਂ ਗੁਜ਼ਾਰਾ ਹੋਵੇਗਾ, ਕਿਉਂਕਿ ਕਮਾਉਣ ਵਾਲਾ ਹੀ ਸੀਗਾ ਔਰ ਜਿਸ ਤੋਂ ਬਾਅਦ ਹੁਣ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ। ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨੇ ਆ। ਬਾਬਾ ਬਕਾਲਾ ਦੇ ਪਿੰਡ ਦੇ ਵਿੱਚ ਰਹਿਣ ਵਾਲਾ ਇਹ ਵਿਅਕਤੀ ਸੀਗਾ ਜੋ ਕਿ ਆਪਣੇ ਪਰਿਵਾਰ ਨੂੰ ਸਾਂਭਣ ਦੇ ਲਈ, ਪਾਸ਼ਣ ਪਾਲਣ ਪੋਸ਼ਣ ਕਰਨ ਦੇ ਲਈ ਵਿਦੇਸ਼ ਗਿਆ ਸੀ, ਦੁਬਈ ਗਿਆ ਸੀ ਤੇ ਉੱਥੇ ਕੰਮਕਾਰ ਕਰਦਾ ਸੀ, ਪਰ ਜਦੋਂ ਅਚਾਨਕ ਸਿਹਤ ਵਿਗੜੀ ਤਾਂ ਉਸ ਤੋਂ ਬਾਅਦ ਇਸ ਦੀ ਮੌਤ ਹੋ ਗਈ ਹੈ। ਹਾਲਾਂਕਿ ਦੱਸ ਦਈਏ ਕਿ ਹੁਣ ਇਸ ਦੀ ਜਿਹੜੀ ਲਾਸ਼ ਹੈ ਉਸ ਨੂੰ ਲਿਆਂਦਾ ਗਿਆ ਘਰ ਤੇ ਅੰਤਿਮ ਸੰਸਕਾਰ ਪਰਿਵਾਰ ਦੇ ਵੱਲੋਂ ਕੀਤਾ ਗਿਆ ਨਮ ਅੱਖਾਂ ਦੇ ਨਾਲ। ਹਾਲਾਂਕਿ ਹੁਣ ਪਰਿਵਾਰ ਇਹ ਸੋਚਣ ਲਈ ਮਜਬੂਰ ਹੈ ਕਿ ਆਖਰ ਅੱਗੇ ਜ਼ਿੰਦਗੀ ਕਿਵੇਂ ਬਤੀਤ ਹੋਵੇਗੀ, ਯਾਨੀ ਕਿ ਘਰ ਦਾ ਕਮਾਉਣ ਵਾਲਾ ਵਿਅਕਤੀ ਤਾਂ ਉਸ ਦੀ ਮੌਤ ਹੋ ਗਈ ਹੈ, ਘਰ ਦੇ ਵਿੱਚ ਹੁਣ ਕਿਵੇਂ ਗੁਜ਼ਾਰਾ ਹੋਵੇਗਾ, ਕਿਉਂਕਿ ਇੱਕ ਪਿੱਛੇ ਚਾਰ ਸਾਲ ਦਾ ਮਾਸੂਮ ਬੇਟਾ ਵੀ ਹੈ ਜੋ ਕਿ ਹੁਣ ਆਪਣੇ ਉਸਦੇ ਸਿਰ ਦੇ ਉੱਤੋਂ ਉਸਦੇ ਪਿਓ ਦਾ ਸਾਇਆ ਵੀ ਉੱਠ ਗਿਆ ਤੇ ਆਖਰ ਉਸਨੇ ਹਾਲੇ ਭਵਿੱਖ ਦੇਖਣਾ ਸੀ ਸਭ ਕੁਝ ਤੇ ਪਰ ਪਿਓ ਦੇ ਸਿਰ ਤੇ ਰਾਜ ਵੀ ਕਰਨਾ ਸੀ, ਪਰ ਉਸਦਾ ਪਿਓ ਹੀ ਜਹਾਨੋਂ ਤੁਰ ਗਿਆ। ਮੰਦਭਾਗੀ ਖਬਰ ਹੈ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਵਿਦੇਸ਼ ਦੀ ਧਰਤੀ ਤੇ ਜਿਹੜੀ ਇਹ ਘਰ ਦੀ ਆਰਥਿਕ ਸਥਿਤੀ ਨੂੰ ਠੀਕ ਕਰਨ ਲਈ ਇਹ ਨੌਜਵਾਨ ਗਿਆ ਸੀ, ਵਿਅਕਤੀ ਗਿਆ ਸੀ, ਪਰ ਉਸ ਦੇ ਨਾਲ ਇੱਕ ਵੱਡੀ ਘਟਨਾ ਵਾਪਰ ਗਈ ਹੈ।